ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਤਸੰਗਤ ਜੀਓ, ਬਹੁਤ ਵੱਡੇ ਭਾਗਾਂ ਵਾਲੇ ਹਾਂ। ਅਪਾਰ ਕਿਰਪਾ ਹੋਈ ਹੈ ਸਾਡੇ ਸਾਰਿਆਂ ਉੱਪਰ। ਚਵਰ ਛਤਰ ਤਖਤ ਦੇ ਮਾਲਕ, ਬਾਣੀ ਦੇ ਮੋਹਿਤ ਸਭ ਦੁਨੀਆ ਦੇ ਰਹਿਬਰ, ਜਾਗਦੀ ਜੋਤ ਹਾਜ਼ਰਾ ਹਜੂਰ, ਭਗਤ ਵਛਲ ਜੁਗੋ ਜੁਗੀ ਅਟਲ, ਸਰਬਰੇ ਕਾਇਨਾਤ ਮੁਜੱਸਮੇ ਆਪੇ ਹਯਾਤ ਸ਼ਬਦ ਗੁਰੂ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਅਪਾਰ ਕਿਰਪਾ ਹੋਈ ਸਾਡੇ ਸਾਰਿਆਂ ਉੱਪਰ। ਤਦ ਜਾ ਕੇ ਸਾਨੂੰ ਇਸ ਸੰਗਤ ਦੇ ਵਿੱਚ ਬੈਠਣ ਦਾ ਇਹ ਸੁਭਾਗ ਪ੍ਰਾਪਤ ਹੋਇਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਵੱਡੇ ਭਾਗ ਹੁੰਦੇ ਨੇ ਗੁਰਮੁਖੋ, ਜਦੋਂ ਅੰਮ੍ਰਿਤ ਵੇਲੇ ਉਸ ਵਾਹਿਗੁਰੂ ਜੀ ਦੀ ਬਖਸ਼ਿਸ਼ ਹੋਵੇ, ਅੰਮ੍ਰਿਤ ਵੇਲੇ ਦੀ ਬਖਸ਼ਿਸ਼ ਦੇ ਨਾਲ ਅਸੀਂ ਗੁਰੂ ਦੇ ਵੱਲ ਨੂੰ ਮੁਖ ਕਰ ਲੈਂਦੇ ਹਾਂ। ਜਦੋਂ ਗੁਰੂ ਵੱਲ ਨੂੰ ਮੁਖ ਹੋ ਜਾਏ, ਭਾਈ ਗੁਰਦਾਸ ਜੀ ਸਾਨੂੰ ਇਹੀ ਸਮਝਾਉਣਾ ਕਰਦੇ ਨੇ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਭਾਵਨੀ ਭਗਤ ਭਾਏ ਅਗਰ ਕੌਡੀ ਭਾਗ ਰਾਖੈ, ਤੈ ਗੁਰ ਸਰਬ ਨਿਧਾਨ ਦਾਨ ਦੇਤ ਹੈ। ਜੇ ਕਿਤੇ ਇੱਕ ਕਦਮ ਵੀ ਅਸੀਂ ਗੁਰੂ ਵੱਲ ਨੂੰ ਪੁੱਟ ਲਈਏ ਤੇ ਗੁਰੂ ਗੁਰਮੁਖ ਕਰੋੜਾਂ ਕਦਮ ਸਾਨੂੰ ਅੱਗੇ ਲੈਣ ਵਾਸਤੇ ਆਉਂਦਾ ਹੈ। ਗੁਰੂ ਮੰਗਦਾ ਕੁਛ ਨਹੀਂ, ਕਹਿੰਦੇ ਭਾਵਨਾ ਦੇ ਨਾਲ, ਭਾਈ ਗੁਰਦਾਸ ਜੀ ਕਹਿੰਦੇ ਨੇ ਭਾਵਨਾ ਦੇ ਨਾਲ ਨਾ ਭਾਵੇਂ ਇੱਕ ਕੌਡੀ ਵੀ ਭੇਟ ਕਰਦੇ ਨਾ ਗੁਰੂ ਨੂੰ, ਕੌਡੀ ਵੀ, ਗੁਰੂ ਜਦੋਂ ਤਰੁੱਠ ਜਾਵੇ, ਗੁਰੂ ਦੀ ਰਹਿਮਤ ਹੋ ਜਾਵੇ ਤੇ ਗੁਰਮੁਖ ਦੁਨੀਆ ਦੇ ਖਜ਼ਾਨੇ ਕਿਹੜਾ ਨਾ ਬਖਸ਼ ਦੇਵੇ। ਆਖੋ ਸਤਨਾਮ। ਭਾਗਾਂ ਵਾਲਿਓ, ਉਸ ਅਕਾਲ ਪੁਰਖ ਦੀ ਬਹੁਤ ਵੱਡੀ ਬਖਸ਼ਿਸ਼ ਹੈ ਸਾਡੇ ਉੱਪਰ। ਅਸੀਂ ਆ ਕੇ, ਕਬੀਰ ਸਾਹਿਬ ਨੇ ਬੜਾ ਸੋਹਣਾ ਸਾਨੂੰ ਸਮਝਾਉਣਾ ਕੀਤਾ ਹੈ, ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੀ ਜੋ ਕੀਨੇ ਸੇ ਲਾਭ। ਅਸੀਂ ਇੱਕ ਘੜੀ ਸਹੀ, ਇੱਕ ਤੋਂ ਅੱਧੀ ਹੀ ਸਹੀ, ਅੱਧੀ ਤੋਂ ਅੱਧੀ ਹੀ ਸਹੀ, ਜਿੰਨਾ ਕੁ ਸਮਾਂ ਸਾਨੂੰ ਉਸ ਪਰਮਾਤਮਾ ਨੇ ਝੋਲੀ 'ਚ ਪਾਇਆ ਹੈ, ਉਹਦਾ ਸਾਨੂੰ ਲਾਭ ਜ਼ਰੂਰ ਹਾਸਲ ਹੋਏਗਾ। ਇਹ ਨਹੀਂ ਕਿ ਅਸੀਂ ਇੱਥੇ ਆਏ ਹਾਂ ਵੀ ਸ਼ਾਇਦ ਅਸੀਂ ਇੱਕ ਫਾਰਮੈਲਿਟੀ ਪੂਰੀ ਕਰਕੇ ਚਲੇ ਜਾਵਾਂਗੇ, ਲੋਕ ਕਹਿਣਗੇ ਕਿ ਬੜਾ ਧਾਰਮਿਕ ਹੀ ਹੈ, ਲੋਕ ਸਾਡੀ ਸਿਫਤ ਕਰਨਗੇ ਕਿ ਇਹ ਤਾਂ ਗੁਰਦੁਆਰੇ ਵੀ ਜਾਂਦਾ ਹੈ, ਇਹ ਤਾਂ ਸੁਖਮਨੀ ਸਾਹਿਬ ਦੇ ਪਾਠ ਦੇ ਵਿੱਚ ਵੀ ਹਾਜ਼ਰ ਹੋ ਜਾਂਦਾ। ਨਹੀਂ, ਜਿਵੇਂ ਮਰਜ਼ੀ ਬਹਾਨੇ ਦੇ ਨਾਲ ਚਲਿਆ ਜਾ, ਪਰ ਉਸ ਮਾਲਕ ਨੇ ਤੈਨੂੰ ਇਸ ਘੜੀ ਦਾ, ਇਸ ਸਮੇਂ ਦਾ ਫਲ ਜ਼ਰੂਰ ਦੇਣਾ ਹੈ। ਕਿਉਂਕਿ ਜਦੋਂ ਅਸੀਂ ਆਉਂਦੇ ਹਾਂ ਨਾ ਗੁਰੂ ਦੇ ਕੋਲ, ਗੁਰਮੁਖੋ ਜਿੰਨਾ ਚਾਅ ਸਾਨੂੰ ਚੜ੍ਹਦਾ, ਇੰਨਾ ਹੀ ਚਾਅ ਸਾਡੇ ਗੁਰੂ ਨੂੰ ਵੀ ਚੜ੍ਹਦਾ ਕਿ ਮੇਰੇ ਕੋਲ ਆਇਆ।
ਸੋ ਅੱਜ ਦੇ ਪਾਵਨ ਪਵਿੱਤਰ ਹੁਕਮ ਦੇ ਵਿੱਚ ਧਨਾਸਰੀ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ, ਜੋ ਸ੍ਰੀ ਦਰਬਾਰ ਸਾਹਿਬ ਤੋਂ ਅੰਮ੍ਰਿਤ ਵੇਲੇ ਦਾ ਹੁਕਮ ਆਪਾਂ ਸਰਵਣ ਕਰਦੇ ਹਾਂ ਹਰ ਐਤਵਾਰ ਨੂੰ, ਸਾਹਿਬ ਜੀ ਨੇ ਸਾਨੂੰ ਅੱਜ ਅੰਮ੍ਰਿਤ ਵੇਲੇ ਦੇ ਹੁਕਮ ਦੇ ਵਿੱਚ ਇਹੀ ਸਮਝਾਉਣਾ ਕੀਤਾ। ਕਹਿੰਦੇ ਜਿਨ ਕੋ ਵਿਸਰੈ ਪ੍ਰਾਨ ਪਤ ਦਾਤਾ, ਕਹਿੰਦੇ ਜਿਨ੍ਹਾਂ ਨੂੰ ਉਹ ਪ੍ਰਮਾਤਮਾ, ਉਹ ਵਾਹਿਗੁਰੂ ਜੀ ਵਿਸਰ ਜਾਂਦਾ ਹੈ, ਭੁੱਲ ਜਾਂਦਾ ਹੈ। ਸਾਹਿਬ ਕਹਿੰਦੇ ਨੇ ਸੋਈ ਗੁਨਹੁ ਅਭਾਗਾ, ਕਹਿੰਦੇ ਉਹਨੂੰ ਗਿਣੋ ਕਿ ਅਭਾਗ ਆ, ਮਾੜੇ ਭਾਗ ਨੇ ਜਿਨ੍ਹਾਂ ਨੂੰ ਉਸ ਪਿਆਰੇ ਦੀ ਯਾਦ ਵਿਸਰ ਗਈ। ਸਾਹਿਬ ਜੀ ਨੇ ਸਾਨੂੰ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਇਹੀ ਸਮਝਾ ਰਹੇ ਨੇ, ਕਹਿੰਦੇ ਜਦੋਂ ਕਹਿੰਦੇ ਤੈਨੂੰ ਪਰਮਾਤਮਾ ਭੁੱਲ ਗਿਆ, ਸਮਝ ਲਈਂ ਕਿ ਤੇਰੇ ਭਾਗ ਹੁਣ ਮਾੜੇ ਚੱਲ ਪਏ ਨੇ। ਜਦੋਂ ਉਹਦੀ ਯਾਦ ਪਿਆਰੇ ਦੀ, ਜਦੋਂ ਦਿਲੋਂ ਤੂੰ ਉਸ ਪਰਮਾਤਮਾ ਨੂੰ ਯਾਦ ਕਰੇਗਾ, ਦਿਲੋਂ ਮੁਹੱਬਤ ਜਿਨ ਸੇ ਸੱਚਿਆ, ਜਿਨ੍ਹਾਂ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ, ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਭੋਇ ਭਾਰ ਥੀਏ। ਜਿਹਨੂੰ ਉਹ ਪਿਆਰਾ ਵਿਸਰ ਗਿਆ, ਉਹ ਇੱਕ ਧਰਤੀ ਤੇ ਭਾਰ ਹੈ। ਜਿਹਨੂੰ ਪਿਆਰੇ ਦੇ ਨਾਲ ਮੁਹੱਬਤ ਹੈ, ਜਿਹਨੂੰ ਦਿਲੋਂ ਮੁਹੱਬਤ ਕੀਤੀ, ਤੇ ਗੁਰਮੁਖੋ ਉਹ ਪਰਮਾਤਮਾ ਵੀ ਫਿਰ ਬਖਸ਼ਿਸ਼ਾਂ ਕਰ ਦਿੰਦਾ ਹੈ, ਉਹ ਵੀ ਤੈਨੂੰ ਪਿੱਛੇ ਨਹੀਂ ਹਟੇਗਾ। ਅੱਗੇ ਕਹਿੰਦੇ ਨੇ ਚਰਨ ਕਮਲ ਜਾ ਕਾ ਮਨ ਰਾਗਿਓ। ਹੁਣ ਦੂਸਰੇ ਪੱਖ ਦੇ ਨਾਲ ਸਮਝਾਉਂਦੇ ਨੇ, ਕਹਿੰਦੇ ਜਿਸ ਮਨੁੱਖ ਦਾ ਪਰਮਾਤਮਾ ਦੇ ਕੋਮਲ ਚਰਨਾਂ ਦਾ, ਜਿਹੜੇ ਮਨੁੱਖ ਨੂੰ ਕੋਮਲ ਚਰਨਾਂ ਦਾ ਪ੍ਰੇਮ ਹੋ ਜਾਂਦਾ ਹੈ, ਮਨ ਰੰਗਿਆ ਜਾਂਦਾ ਜਿਹਦਾ, ਸਾਹਿਬ ਕਹਿੰਦੇ ਅਮਿਓ ਸਰੋਵਰ ਪਾਗਾ, ਕਹਿੰਦੇ ਉਹ ਆਤਮਿਕ ਜੀਵਨ, ਉਹਨਾਂ ਦਾ ਆਤਮਿਕ ਤੌਰ ਤੇ ਜੀਵਨ ਦੇਣ ਵਾਲਾ ਨਾਮ ਜਲ ਦਾ ਸਰੋਵਰ ਲੱਭ ਲੈਂਦੇ ਨੇ ਉਹ। ਅਮਿਓ ਸਰੋਵਰ ਪਾਗਾ, ਪਾਗਾ ਤਾਂ ਹੁੰਦਾ ਪ੍ਰਾਪਤ ਕਰਨਾ। ਕਹਿੰਦੇ ਉਹ ਨਾਮ ਜਲ, ਨਾਮ ਦੇਣ ਵਾਲਾ ਜਲ ਸਰੋਵਰ ਕਹਿੰਦੇ ਲੱਭ ਲੈਂਦੇ ਨੇ। ਉਹ ਸਰੋਵਰ ਕੌਣ ਹੈ? ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰ ਅੰਮ੍ਰਿਤ ਭਰਪੂਰੇ, ਅੰਮ੍ਰਿਤ ਦੇ ਭਰੇ ਪਏ ਨੇ। ਬਸ ਸਾਨੂੰ ਲੱਭਣ ਦੀ ਜਾਂਚ ਆ ਜਾਏ, ਸਾਨੂੰ ਗੁਰੂ ਦੇ ਕੋਲ ਬੈਠਣ ਦੀ ਜਾਂਚ ਆ ਜਾਏ, ਗੁਰੂ ਤੋਂ ਸਿੱਖਣ ਦੀ ਜਾਂਚ ਆ ਜਾਏ। ਅਗਲੀ ਪੰਕਤੀ ਸਾਨੂੰ ਸਮਝਾ ਰਹੇ ਨੇ, ਤੇਰਾ ਜਨ ਰਾਮ ਨਾਮ ਰੰਗ ਜਾਗਾ। ਕਹਿੰਦੇ ਜਿਹੜਾ ਤੇਰਾ ਜਨ ਬਣ ਗਿਆ, ਇੱਥੇ ਜਨ ਦੀ ਡੈਫੀਨੇਸ਼ਨ ਸਾਨੂੰ ਪਤਾ ਹੋਣੀ ਚਾਹੀਦੀ ਹੈ। ਜਨ ਤੋਂ ਭਾਵ ਹੈ ਉਸ ਮਾਲਕ ਦਾ ਸੇਵਕ ਦਾਸ। ਕਹਿੰਦੇ ਤੇਰਾ ਜਨ ਰਾਮ ਨਾਮ ਰੰਗ ਜਾਗਾ, ਕਹਿੰਦੇ ਜਿਹੜੇ ਤੇਰੇ ਸੇਵਕ ਨੇ ਨਾਮ ਦੇ, ਰਾਮ ਦੇ, ਪ੍ਰਮਾਤਮਾ ਦੇ ਨਾਮ ਦੇ ਰੰਗ ਦੇ ਨਾਲ ਕਹਿੰਦੇ ਉਹ ਜਾਗਦੇ ਨੇ। ਜਾਗਣ ਤੋਂ ਬਾਅਦ ਆਤਮਿਕ ਤੌਰ ਤੇ ਸੁਚੇਤ ਹੋ ਜਾਣਾ, ਉਹ ਹਰ ਸਮੇਂ ਅਲਰਟ ਰਹਿੰਦੇ ਨੇ।
ਹਰ ਕਠਿਨਾਈ ਦੀ, ਮੁਸ਼ਕਿਲਤਾ ਦਾ, ਹਰ ਇੱਕ ਦਾ ਸਾਹਮਣਾ ਕਰਨ ਵਾਸਤੇ ਉਹ ਤਿਆਰ ਰਹਿੰਦੇ ਨੇ। ਇਹ ਨਹੀਂ ਕਿ ਥੋੜਾ ਜਿਹਾ ਕਦੇ ਕੋਈ ਪ੍ਰੋਬਲਮ ਆ ਗਈ, ਡੋਲ ਗਏ, ਹੁਣ ਨਹੀਂ ਜੀ, ਬਸ ਹੁਣ ਗੁਰੂ ਦੇ ਕੋਲ ਨਹੀਂ ਜਾਇਆ ਕਰਨਾ, ਬਸ ਹੁਣ ਬਸ ਮਨ ਨਹੀਂ ਮੇਰਾ ਕਰਦਾ, ਹੁਣ ਬਸ ਮੈਨੂੰ ਗੁਰੂ ਨੇ ਦਿੱਤਾ ਕੀ ਹੈ। ਥੋੜਾ ਜਿਹਾ ਲਾਂਭੇ ਦੇਣੇ ਸ਼ੁਰੂ ਕੀਤੇ। 10 ਵਸਤ ਆਪਾਂ ਪੜ੍ਹ ਕੇ ਹਟੇ ਨਾ, 10 ਵਸਤੂ ਲੈ ਪਾਛੇ ਪਾਵੇ, ਇੱਕ ਵਸਤ ਕਾਰਨ ਵਿਖੋਟ ਗਵਾਵੇ। ਜਿੱਦੇ ਕਿਤੇ ਕੋਈ ਘਾਟ ਹੋ ਗਈ, ਉਦੋਂ ਹੀ ਆਪਾਂ ਝਗੜੇ ਕਰਨੇ ਸ਼ੁਰੂ ਕਰ ਦਿੰਦੇ ਆ। ਏਕ ਭੀ ਨਾ ਦੇ 10 ਭੀ ਹਿਰ ਲੇ, ਤਾਂ ਮੂੜਾ ਕਿਆ ਕਰੇ। ਫਿਰ ਮੂਰਖ ਕਹਿੰਦੇ ਕੀ ਕਰੇਗਾ ਜੇ ਤੈਨੂੰ ਇੱਕ ਵੀ ਨਾ ਦੇਵੇ, ਫਿਰ ਤੂੰ ਕੀ ਕਰ ਸਕਦਾ? ਫਿਰ ਆਪਾਂ ਕਿਹਨੂੰ ਲਾਂਭਾ ਦੇਵਾਂਗੇ? ਫਿਰ ਕਿਹਦੇ ਅੱਗੇ ਅਸੀਂ ਜਾ ਕੇ ਅਰਜ਼ੋਈ ਕਰਾਂਗੇ? ਜੇ ਸਾਨੂੰ ਇੱਕ ਵੀ ਉਹ ਪਰਮਾਤਮਾ ਸਾਨੂੰ ਵਸਤੂ ਨਾ ਦੇਵੇ, ਕੀ ਕਰਦੇ? ਹੁਣ ਇੰਨਾ ਕੁਛ ਦਿੱਤਾ ਹੈ, ਜੇ ਕਿਤੇ ਇੱਕ ਦੇ ਵਿੱਚ ਤੇਰੇ ਉਹਦੇ ਦੇਣ ਵਿੱਚ ਕੋਈ ਘਾਟ ਨਹੀਂ, ਤੇਰੇ ਮੰਗਣ ਦੇ ਵਿੱਚ ਘਾਟ ਹੋ ਸਕਦੀ ਹੈ, ਤੇਰੀ ਨੀਤੀ ਦੇ ਵਿੱਚ ਘਾਟ ਹੋ ਸਕਦੀ ਹੈ, ਪਰ ਉਹ ਪਰਮਾਤਮਾ ਘਾਟ ਨਹੀਂ ਛੱਡਦਾ। ਦੇਂਦਾ ਦੇ ਲੈਂਦੇ ਤੱਕ ਪਾਏ, ਜੁਗਾ ਜੁਗੰਤਰ ਖਾਹੀ ਖਾਏ। ਉਹ ਨਹੀਂ ਥੱਕਦਾ ਪਰ ਤੂੰ ਥੱਕ ਜਾਏਗਾ। ਅੱਗੇ ਕਹਿੰਦੇ ਨੇ, ਤੇਰਾ ਜਨ ਰਾਮ ਨਾਮ ਰੰਗ ਜਾਗਾ, ਆਲਸ ਛੀਜ ਹੋਇਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਆਲਸ ਛੀਜ ਗਿਆ ਸਭ ਤਨ ਤੇ। ਕਹਿੰਦਾ ਜਦੋਂ ਆਲਸ ਛੱਡਤੀ, ਫਿਰ ਸਾਰੇ ਕਹਿੰਦੇ ਸਾਰੇ ਤਨ ਦੇ ਵਿੱਚੋਂ ਜਦੋਂ ਆਲਸ ਖਤਮ ਹੋ ਗਈ, ਉਹਦੇ ਪਿਆਰੇ ਦੀ ਯਾਦ ਦੇ ਵਿੱਚ ਬੈਠ ਗਿਆ, ਉਹਨੂੰ ਉਹਦੇ ਮੁਤਾਬਕ ਆਪਣੇ ਜੀਵਨ ਨੂੰ ਚਲਾਉਣਾ ਸ਼ੁਰੂ ਕਰ ਦਿੱਤਾ। ਕਹਿੰਦੇ ਪ੍ਰੀਤਮ ਸਿਉ ਮਨ ਲਾਗਾ। ਫਿਰ ਕਹਿੰਦੇ ਉਸ ਸਰੀਰ ਦੇ ਵਿੱਚੋਂ ਸਾਰੀ ਆਲਸ ਮੁੱਕ ਜਾਂਦੀ ਹੈ। ਕਹਿੰਦੇ ਉਹਦਾ ਮਨ ਜਿਹੜਾ ਨਾ ਆਪਣੇ ਪ੍ਰੀਤਮ ਦੇ ਨਾਲ ਜੁੜਿਆ ਰਹਿੰਦਾ ਹੈ। ਪ੍ਰੀਤਮ ਤੋਂ ਭਾਵ ਉਹ ਪਿਆਰਾ ਵਾਹਿਗੁਰੂ ਜੀ, ਉਹਦਾ ਮਨ ਹਮੇਸ਼ਾ ਜੁੜਿਆ ਰਹਿੰਦਾ ਹੈ। ਨਾਮਾ ਕਹੇ ਤਲੋਚਨਾ ਮੁਕਤੇ ਰਾਮ ਸਮਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ। ਹੱਥਾਂ ਪੈਰਾਂ ਨਾਲ ਅਸੀਂ ਕੰਮ ਕਰਦੇ ਰਹੀਏ, ਪਰ ਚਿੱਤ ਉਸ ਨਿਰੰਜਣ ਦੇ ਨਾਲ ਜੋੜ ਕੇ ਰੱਖੀਏ। ਕੋਈ ਵੀ ਫੀਲਡ ਦੇ ਵਿੱਚ ਕੰਮ ਕਰਦਾ ਨਾ, ਕਿਸੇ ਵੀ ਫੀਲਡ ਦੇ ਵਿੱਚ, ਮਾਸਟਰ ਹੈ, ਡਾਕਟਰ ਹੈ, ਕਿਸੇ ਆਰਮੀ ਦੇ ਵਿੱਚ ਹੈ, ਪੁਲਿਸ ਦੇ ਵਿੱਚ ਹੈ, ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਹੈ, ਡਰਾਈਵਰ ਹੈ, ਬੇਸ਼ੱਕ ਤੂੰ ਖੇਤੀ ਕਰਦਾ ਹੈ, ਮਜ਼ਦੂਰ ਹੈ, ਪਰ ਕਹਿੰਦੇ ਕੰਮ ਜਦੋਂ ਇਮਾਨਦਾਰੀ ਦੇ ਨਾਲ ਕਰਨਾ ਸ਼ੁਰੂ ਕਰ ਦਿੱਤਾ ਨਾ, ਉਹਦੇ ਨਾਲ ਤੇਰਾ ਚਿੱਤ ਜੁੜਿਆ ਹੋਇਆ ਹੈ। ਜਿੱਦੇ ਤੂੰ ਇਮਾਨਦਾਰੀ ਤੋਂ ਹਟ ਗਿਆ, ਆਪਣੇ ਆਪ ਦੇ ਨਾਲ ਤੂੰ ਛਲ ਕਮਾਉਣ ਲੱਗ ਗਿਆ, ਧੋਖੇ ਕਰਨ ਲੱਗ ਗਿਆ, ਫਿਰ ਸਮਝ ਲਈ ਕਿ ਤੇਰਾ ਉਹ ਚਰਿੰਦਰ ਉਸ ਪ੍ਰਮਾਤਮਾ ਦੇ ਨਾਲ ਤੇਰਾ ਮਨ ਜੁੜਿਆ ਹੋਇਆ ਨਹੀਂ ਹੈ। ਹੁਣ ਅਗਲੀ ਪੰਕਤੀ ਸਾਨੂੰ ਸਮਝਾ ਰਹੇ ਨੇ, ਕਹਿੰਦੇ ਜਹ ਜਹ ਪੇਖੋ ਤਹ ਨਾਰਾਇਣ। ਫਿਰ ਕਿਹੜੀ ਅਵਸਥਾ ਬਣ ਜਾਂਦੀ ਹੈ? ਕਹਿੰਦੇ ਜਿੱਥੇ ਵੀ ਵੇਖਦਾ ਹੈ, ਫਿਰ ਨਾਰਾਇਣ ਕਹਿੰਦੇ ਉਹ ਪਰਮਾਤਮਾ ਫਿਰ ਹਰ ਇੱਕ ਥਾਂ ਤੇ ਨਜ਼ਰ ਆਉਣ ਲੱਗ ਜਾਂਦਾ ਹੈ। ਫਿਰ ਹਰ ਇੱਕ ਜੀਵ ਦੇ ਵਿੱਚ ਹਰ ਇੱਕ ਜੀਵ ਦੇ ਵਿੱਚ, ਹਰ ਮਨੁੱਖ ਦੇ ਵਿੱਚ, ਹਰ ਜਾਨਵਰ ਦੇ ਵਿੱਚ, ਹਰ ਪੰਛੀ ਦੇ ਵਿੱਚ, ਹਰ ਇੱਕ ਬਨਸਪਤੀ ਦੇ ਵਿੱਚ ਤੈਨੂੰ ਉਹ ਪਰਮਾਤਮਾ ਫਿਰ ਨਜ਼ਰ ਆਉਣ ਲੱਗ ਜਾਏਗਾ। ਫੇਰ ਤਾਂ ਨਾ ਜਦੋਂ ਕਿਸੇ ਇੱਕ ਦਰਖਤ ਦੀ ਟਾਹਣੀ ਵੀ ਕੱਟਣੀ ਹੈ, ਉਦੋਂ ਵੀ ਮਨ ਦੇ ਵਿੱਚ ਆ ਜਾਂਦਾ ਹੈ ਕਿ ਇਹਦੇ ਵਿੱਚ ਵੀ ਪਰਮਾਤਮਾ ਦਾ ਵਾਸ ਹੈ। ਫਿਰ ਗੁਨਾਹ ਨਹੀਂ ਕਰਦਾ ਇਨਸਾਨ। ਗੁਨਾਹ ਕਦੋਂ ਕਰਦਾ ਹੈ? ਜਦੋਂ ਉਹਦੀ ਹੋਂਦ ਨੂੰ ਭੁੱਲ ਜਾਂਦਾ ਹੈ। ਇਹ ਸਮਝ ਲੈਂਦਾ ਕਿ ਬਸ ਮੈਂ ਹਾਂ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਜਿੰਨਾ ਚਿਰ ਅੰਦਰ ਤੇਰੇ ਮੈਂ ਚੱਲ ਰਹੀ ਹੈ, ਉਦੋਂ ਕਹਿੰਦੇ ਤੂੰ ਉਸ ਪਰਮਾਤਮਾ ਨੂੰ ਭੁੱਲਿਆ ਹੋਇਆ ਹੈ। ਜਦੋਂ ਤੂੰ ਉਸ ਪਰਮਾਤਮਾ ਨੂੰ ਭੁੱਲ ਜਾਂਦਾ ਹੈ, ਉਦੋਂ ਕੱਲੀ ਤੇਰੇ ਅੰਦਰ ਮੈਂ, ਅੰਦਰ ਮੈਂ ਚੱਲ ਰਹੀ ਹੈ। ਕਹਿੰਦੇ ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਕਹਿੰਦੇ ਜਦੋਂ ਹੁਣ ਤੂੰ ਆ ਗਿਆ ਮੇਰੇ ਅੰਦਰ, ਫਿਰ ਮੇਰੇ ਅੰਦਰੋਂ ਮੈਂ ਖਤਮ ਹੋ ਗਈ, ਫਿਰ ਅੰਦਰੋਂ ਆਪਣਾ ਸਾਰਾ ਹੰਕਾਰ ਸਭ ਕੁਝ ਖਤਮ ਹੋ ਗਿਆ। ਜਹ ਜਹ ਪੇਖੋ ਤਹ ਨਾਰਾਇਣ ਸਗਲ ਘਟਾ ਮਹਿ ਤਾਗਾ। ਕਹਿੰਦੇ ਸਾਰੇ ਘਟਾ ਦੇ ਵਿੱਚ, ਕਹਿੰਦੇ ਤਾਗੇ ਤੋਂ ਭਾਵ ਧਾਗੇ ਦੇ ਵਿੱਚ ਪਰੋਇਆ ਹੋਇਆ ਹੈ। ਫਿਰ ਤੈਨੂੰ ਸਮਝ ਲੱਗ ਗਈ ਕਿ ਸਾਰੇ ਜੀਵ ਉਸ ਪਰਮਾਤਮਾ ਦੇ ਬਖਸ਼ੀ ਹੋਈ ਦਾਤ ਨੇ, ਸਾਰਿਆਂ ਦੇ ਵਿੱਚ ਉਹ ਪਰਮਾਤਮਾ ਦਾ ਵਾਸਾ ਹੈ। ਲਾਸਟ ਪੰਕਤੀ ਸਾਨੂੰ ਸਮਝਾ ਰਹੇ, ਨਾਮ ਉਦਕ ਪੀਵਤ ਜਨ ਨਾਨਕ। ਕਹਿੰਦੇ ਜਿਹੜਾ ਉਦਕ ਹੁੰਦਾ ਜਲ, ਕਹਿੰਦੇ ਜਦੋਂ ਅਸੀਂ ਨਾਮ ਦਾ ਜਲ ਪੀ ਲੈਂਦੇ ਆ ਨਾ, ਤੋਂ ਭਾਵ ਗਿਆਨ ਦਾ ਜਲ, ਜਦੋਂ ਸਾਨੂੰ ਸੋਝੀ ਆ ਗਈ ਪਰਮਾਤਮਾ ਦੇ ਨਾਮ ਦੇ, ਜਦੋਂ ਪਤਾ ਲੱਗ ਗਿਆ ਕਿ ਮੈਂ ਕਿਸ ਤਰੀਕੇ ਨਾਲ ਜਿਉਣਾ, ਮੇਰਾ ਕੀ ਜਿਉਣ ਦਾ ਢੰਗ ਕੀ ਹੋਣਾ ਚਾਹੀਦਾ, ਮੈਂ ਆਇਆ ਸੰਸਾਰ ਦੇ ਵਿੱਚ ਕਿਸ ਲਈ ਹੈ, ਮੇਰੇ ਡਿਊਟੀਆਂ ਕੀ ਨੇ, ਮੇਰੇ ਫਰਜ਼ ਕੀ ਨੇ। ਕਹਿੰਦੇ ਨੇ ਤਿਆਗੈ ਸਭ ਅਨੁਰਾਗਾ। ਕਹਿੰਦੇ ਫਿਰ ਸਭ ਜਿੰਨੇ ਵੀ ਰਾਗ ਨੇ ਨਾ, ਸਾਰੇ ਤਿਆਗ ਦਿੰਦਾ ਹੈ। ਫਿਰ ਕਹਿੰਦੇ ਸਭ ਤਿਆਗੇ ਜਾਂਦੇ ਨੇ, ਫਿਰ ਕੋਈ ਮੋਹ ਨਹੀਂ, ਫਿਰ ਤਾਂ ਮੋਹ ਸਿਰਫ ਉਸ ਪਿਆਰੇ ਦੇ ਨਾਲ ਪੈ ਜਾਂਦਾ ਹੈ। ਅਖੀਰ ਦੀ ਪੰਕਤੀ ਸਾਨੂੰ ਇਹੀ ਸਮਝਾਉਣਾ ਕੀਤਾ ਹੈ। ਕਹਿੰਦੇ ਪ੍ਰਭੂ ਦੇ ਦਾਸ ਉਸ ਦਾ ਨਾਮ ਜਲ ਪੀਂਦਿਆਂ ਹੀ ਸਾਰੇ ਮੋਹ ਪਿਆਰ ਛੱਡ ਦਿੰਦੇ ਨੇ, ਸਭ ਮੋਹ ਛੱਡ ਦਿੰਦੇ ਨੇ, ਕਹਿੰਦੇ ਸਭ ਪਿਆਰ ਛੱਡ ਦਿੰਦੇ ਨੇ। ਅਖੀਰ ਦੀ ਪੰਕਤੀ ਸਾਨੂੰ ਇਹ ਸਮਝਾ ਕੇ ਇੱਥੇ ਸਮਾਪਤੀ ਕੀਤੀ ਹੈ। ਗੁਰੂ ਜੀ ਕਿਰਪਾ ਕਰਨ, ਸਾਡੀ ਸਾਰਿਆਂ ਦੀ ਹਾਜ਼ਰੀ ਪ੍ਰਵਾਨ ਕਰਨ। ਸੋ ਬਹੁਤ ਸਮਾਂ ਨਾ ਲੈਂਦੇ ਹੋਏ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ, ਜੀ ਆਇਆਂ ਕਰਦੇ ਹਾਂ। ਔਰ ਬਸ ਸਦਾ ਹੀ ਇਹ ਸੰਗਤ ਦੇ ਚਰਨਾਂ 'ਚ ਬੇਨਤੀ ਕਰਦੇ ਰਹੀਦਾ, ਭਾਈ ਆਪ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਨਾਲ ਜੁੜੋ, ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲੋ। ਜੋ ਸਾਡੇ ਆਪਣੇ ਗੁਰੂ ਨੇ ਦੇਣਾ ਨਾ, ਗੁਰੂ ਤੋਂ ਵੱਧ ਕੇ ਕੋਈ ਨਹੀਂ ਹੋ ਸਕਦਾ। ਅੱਜ ਥਾਂ ਥਾਂ ਦੇ ਉੱਪਰ ਦੁਕਾਨਾਂ ਖੁੱਲੀਆਂ ਨੇ, ਕੋਈ ਡੇਰਿਆਂ ਦਾ ਅੰਤ ਨਹੀਂ, ਕੋਈ ਪੁੱਛਾਂ ਦੇਣ ਵਾਲਿਆਂ ਦਾ ਅੰਤ ਨਹੀਂ। ਪਤਾ ਨਹੀਂ ਕਿਹੜੇ ਕਿਹੜੇ ਢੰਗ ਦੇ ਬਾਬਿਆਂ ਦੇ ਨਾਲ ਲੋਕਾਂ ਨੂੰ ਅਟਰੈਕਸ਼ਨ ਬਣਾ ਕੇ ਬਾਬਿਆਂ ਨੇ ਆਪਣੇ ਵੱਲ ਨੂੰ ਖਿੱਚਿਆ ਹੋਇਆ ਹੈ। ਪਰ ਨਹੀਂ ਗੁਰਮੁਖੋ, ਸਭ ਤੋਂ ਵੱਡੇ ਨੇ ਸਾਡੇ ਬਾਬੇ। ਜਦੋਂ ਅਸੀਂ ਬਾਬਿਆਂ ਨੂੰ ਯਾਦ ਕਰਦੇ ਹਾਂ ਨਾ, ਉਹਦੇ ਸਾਹਿਬਜ਼ਾਦੇ, ਚਾਰ ਸਾਹਿਬਜ਼ਾਦੇ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਸਾਨੂੰ ਸਾਹਮਣੇ ਖੜੇ ਹੋ ਜਾਂਦੇ ਨੇ ਆ ਕੇ। ਹੈ ਕੋਈ ਬਾਬਾ ਅਜੀਤ ਸਿੰਘ ਵਰਗਾ, ਕੋਈ ਬਾਬਾ ਜੁਝਾਰ ਸਿੰਘ ਵਰਗਾ, ਬਾਬਾ ਜੋਰਾਵਰ ਸਿੰਘ ਵਰਗਾ ਤੇ ਬਾਬਾ ਫਤਿਹ ਸਿੰਘ ਵਰਗਾ ਕੋਈ ਹੋ ਸਕਦਾ ਹੈ? ਅੱਜ ਰੀਸਾਂ ਕਰਨ ਨੂੰ ਤਾਂ ਬਥੇਰੇ ਕਰ ਰਹੇ ਨੇ, ਬੜੇ ਢੰਗ ਤਰੀਕੇ ਅਪਣਾ ਰਹੇ ਨੇ। ਪਰ ਗੁਰਮੁਖੋ, ਯਾਦ ਕਰੀਏ ਉਸ ਕਲਗੀਧਰ ਪਾਤਸ਼ਾਹ ਦੀ ਕੁਰਬਾਨੀ ਨੂੰ, ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਭੁੱਲੀਏ ਨਾ। ਜਦੋਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਜੀਵਨ ਬਾਰੇ ਦੇਖਦੇ ਹਾਂ ਤੇ ਗੁਰਮੁਖੋ, ਕੱਲ੍ਹ ਮੈਂ ਨਾ ਇੱਕ ਕਿਤਾਬ ਤੇ ਬੜਾ ਸੋਹਣਾ ਪੜ੍ਹ ਰਿਹਾ ਸੀ, ਇੱਕ ਨਾ ਕਿਸੇ ਨੇ ਪਾਇਆ ਸੀ, ਇਹ ਤੇ ਕਮੈਂਟ ਪਾਇਆ ਹੋਇਆ ਸੀ YouTube ਦੇ ਉੱਪਰ। ਉਹ ਕਹਿੰਦੇ ਕਿ ਦੁਨੀਆ ਦੇ ਵਿੱਚ ਬੜੇ ਬੜੇ ਢੰਗ ਤਰੀਕਿਆਂ ਦੇ ਨਾਲ ਲੋਕਾਂ ਨੂੰ ਖਿੱਚਣ ਦਾ ਉਪਰਾਲਾ ਕਰਦੇ ਨੇ ਲੋਕ, ਪਰ ਖਿੱਚਿਆ ਕੋਈ ਜਾਂਦਾ ਨਹੀਂ। ਖਿੱਚਿਆ ਕਦੋਂ ਜਾਂਦਾ? ਜਦੋਂ ਸਾਡੇ ਅੰਦਰ ਲਾਲਚ ਪੈਦਾ ਹੋ ਜਾਂਦਾ, ਲਾਲਚ। ਮੈਂ ਸੋਚ ਰਿਹਾ ਸੀ, ਵਾਕਈ ਜਦੋਂ ਲਾਲਚ ਹੈ ਨਾ, ਕਿਸੇ ਨੂੰ ਕਿਸੇ ਦਾ ਲਾਲਚ, ਕਿਸੇ ਨੂੰ ਕਿਸੇ ਚੀਜ਼ ਦਾ ਲਾਲਚ, ਕਿਸੇ ਨੂੰ ਕਿਸੇ ਚੀਜ਼ ਦਾ ਲਾਲਚ, ਉਹ ਲਾਲਚ ਦੇ ਕਾਰਨ ਇਨਸਾਨ ਦੌੜਿਆ ਜਾਂਦਾ। ਜਾਂ ਦੂਸਰਾ ਕਾਰਨ ਹੈ ਡਰ, ਡਰ ਦੇ ਕਾਰਨ ਇਨਸਾਨ ਦੌੜਦਾ ਹੈ। ਹਾਏ, ਜੇ ਮੈਂ ਆਹ ਕੰਮ ਨਾ ਕੀਤਾ, ਪਰਮਾਤਮਾ ਮੇਰੇ ਨਾਲ ਗੁੱਸੇ ਹੋ ਜਾਏਗਾ, ਮੇਰੀ ਮੱਝ ਨਹੀਂ ਮਿਲਣੀ, ਮੈਨੂੰ ਆਹ ਹੋ ਜਾਏਗਾ, ਮੈਨੂੰ ਆਹ ਹੋ ਜਾਏਗਾ। ਨਹੀਂ, ਡਰ ਨਹੀਂ ਗੁਰਮੁਖੋ। ਜਦੋਂ ਗੁਰੂ ਦੇ ਨਾਲ ਜੁੜਨਾ ਹੈ ਤਾਂ ਉਦੋਂ ਬਿਲਕੁਲ ਆਪਣੇ ਡਰ ਦੂਰ ਕਰਕੇ ਕਿ ਮੇਰੇ ਸਤਿਗੁਰੂ ਜੀ ਮੈਨੂੰ ਦੇਖ ਰਹੇ ਨੇ, ਮੇਰੇ ਸਤਿਗੁਰੂ ਜੀ ਮੇਰੇ ਉੱਪਰ ਮਿਹਰ ਕਰ ਰਹੇ ਨੇ। ਤੇ ਗੁਰਮੁਖੋ, ਜਦੋਂ ਅਸੀਂ ਇੱਦਾਂ ਇਸ ਤਰੀਕੇ ਦੇ ਨਾਲ ਜੁੜਾਂਗੇ ਤਾਂ ਸਤਿਗੁਰੂ ਜੀ ਸਦਾ ਵਾਸਤੇ ਸਾਡੇ ਨਾਲ ਹੈ ਨੇ। ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਸਦਾ ਵਾਹਿਗੁਰੂ ਜੀ ਸਾਡੇ ਨਾਲ ਨੇ, ਬਸ ਉਹਦੇ ਉੱਪਰ ਭਰੋਸਾ ਰੱਖੀਏ, ਮਾੜੇ ਕੰਮਾਂ ਤੋਂ ਬਚੀਏ, ਚੰਗੇ ਇਨਸਾਨ ਬਣੀਏ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਬੁਲਾਓ ਗੱਜ ਕੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੇ ਐਤਵਾਰ ਨੂੰ ਭਾਈ ਜੋ ਦੇਗ ਦੀ ਵਾਰੀ ਹੈ, ਸਰਦਾਰ ਜਗਦੀਪ ਸਿੰਘ ਜੀ, ਉਹਨਾਂ ਦੇ ਸਮੂਹ ਪਰਿਵਾਰ ਵੱਲੋਂ ਦੇਗ ਦੀ ਵਾਰੀ ਹੈ ਭਾਈ, ਦੇਗ ਸਜਾਈ ਜਾਏਗੀ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।